ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? Punjabi family vlogs channel ਤੇ ਤੁਹਾਡਾ ਸਵਾਗਤ ਹੈ ਜੀ। ਜਿਹੜੇ ਜਿਹੜੇ ਮੇਰੇ ਵੀਰ ਭਰਾ ਸਾਨੂੰ ਜਾਣਦੇ ਆ, ਉਹਨਾਂ ਨੂੰ ਤਾਂ ਪਤਾ ਹੀ ਹੈ ਜੀ, ਤੇ ਜਿਹੜੇ ਨਹੀਂ ਮੇਰੇ ਭਰਾ ਸਾਨੂੰ ਜਾਣਦੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਆਪਾਂ NawaMakaan ਸ਼ੁਰੂ ਕੀਤਾ ਹੋਇਆ ਤੇ ਨੀਆਂ ਪੱਟੀਆਂ ਹੋਈਆਂ ਤੇ ਅੱਜ ਆਪਾਂ ਨੀਂਹ ਰੱਖਣੀ ਆ। ਤੇ ਇਸ ਕੋਠੀ ਦੀਆਂ ਸਾਰੀਆਂ ਵੀਡੀਓ ਨੀਂਹ ਤੋਂ ਲੈ ਕੇ ਤੇ ਜਿੰਨਾ ਤੱਕ ਕੰਪਲੀਟ ਨਹੀਂ ਹੁੰਦੀ, ਸਾਰੀਆਂ ਵੀਡੀਓ ਆਪਾਂ ਆਪਦੇ ਚੈਨਲ ਤੇ ਅਪਲੋਡ ਕਰਿਆ ਕਰਾਂਗੇ। ਠੀਕ ਹੈ ਜੀ, ਬਸ ਤੁਸੀਂ ਆਪਣਾ ਪਿਆਰ ਬਣਾਈ ਰੱਖਣਾ। ਬਾਕੀ ਤੁਸੀਂ ਸਾਰਿਆਂ ਨੇ ਅਰਦਾਸ ਬੇਨਤੀ ਕਰਨੀ ਹੈ ਕਿ ਜਿਹੜਾ ਆਪਣਾ ਇਹ ਆਪਾਂ ਕਾਰਜ ਸ਼ੁਰੂ ਕੀਤਾ ਹੋਇਆ ਮਕਾਨ ਵਾਲਾ, ਉਹ ਵਧੀਆ ਸਿਰੇ ਚੜ੍ਹੇ ਆਪਣੇ ਤੇ ਪੈਸੇ ਧੇਲੇ ਦੀ ਕਮੀ ਨਾ ਆਵੇ, ਹਨਾ। ਮਕਾਨ ਬਣਾਉਣ ਦੇ ਤੁਹਾਨੂੰ ਪਤਾ ਹੀ ਪੈਸੇ ਬਹੁਤ ਲੱਗ ਜਾਂਦੇ ਆ, ਹਨਾ। ਆਜੋ, ਬਾਕੀ ਤੁਹਾਨੂੰ ਆਪਾਂ ਆਪਦੀ ਸਾਡੀ ਜਿਹੜੀ ਟੀਮ ਲੱਗੀ ਹੋਈ ਆ, ਠੇਕੇਦਾਰ ਨਾਲ ਵੀ ਗੱਲ ਕਰਾਉਂਦੇ ਆ। ਲੱਗਾ ਹੋਇਆ ਬਾਈ, 2 ਮਿੰਟ ਲਾਉਣ ਲੱਗਾ ਹੋਇਆ। ਆਹ ਜੀ ਬਾਈ ਸਾਡਾ ਠੇਕੇਦਾਰ, ਜਿਹਨੇ ਕੰਮ ਕਰਨਾ ਸਾਰਾ। ਆ ਵੀ ਠੇਕੇਦਾਰ ਆ ਜਾ ਨੇੜੇ, ਆ ਜਾ, ਹੋ ਜਾ ਉਰੇ।
ਆ ਗਈ।
ਇਹਨੇ ਆਪਣੀ ਕੋਠੀ ਕੰਪਲੀਟ ਕਰਨੀ ਆ, ਠੀਕ ਹੈ ਜੀ। ਸਾਰੀਆਂ ਵੀਡੀਓ ਪਾਵਾਂਗੇ ਤੇ ਨਾਲੇ ਤੁਸੀਂ ਬਾਈ ਦਾ ਕੰਮ ਦੱਸਿਓ ਵੀ ਕਿੱਦਾਂ ਦਾ ਕਰਦਾ ਬਾਈ ਕੰਮ, ਹਨਾ। ਤੇ ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਨਾ, ਉਹ ਵੀ ਤੁਸੀਂ ਮਾੜਾ ਜਿਹਾ ਸਾਨੂੰ ਦੱਸ ਦਿਆ ਕਰਿਆ ਜੀ ਨਾਲ ਦੀ ਨਾਲ, ਹਨਾ, ਤੇ ਬੰਦਾ ਉਹ ਫਿਰ ਸੁਧਾਰ ਕਰ ਲੈਂਦਾ, ਠੀਕ ਆ।
ਹਾਂਜੀ ਹਾਂਜੀ।
ਹਾਂ, ਤੇ ਨਾਂ ਨੂੰ ਦੱਸ ਦੇ ਮੇਰਾ ਭਰਾ ਆਪਦਾ।
ਮੇਰਾ ਨਾਮ ਗੁਰਪਿਆਰ ਸਿੰਘ ਹੈ ਜੀ, ਪਿੰਡ ਝਾੜੀ ਵਾਲਾ, ਜ਼ਿਲ੍ਹਾ ਫਰੀਦਕੋਟ ਹੈ ਜੀ।
ਹਾਂ, ਤੇ ਫਰੀਦਕੋਟ ਕੋਠੀ ਪਾ ਰਹੇ ਹਾਂ ਆਪਾਂ ਇਹ, ਤੇ ਬਾਕੀ ਤੁਸੀਂ ਸਾਰਿਆਂ ਨੇ ਸਪੋਰਟ ਕਰਨੀ ਹੈ, ਠੀਕ ਹੈ ਜੀ।
ਠੀਕ।
ਆਹ ਸਾਰੇ ਮੇਰੇ ਭਰਾ ਦੂਜੇ, ਆਹ ਭਰਾ ਠੇਕੇਦਾਰ ਦਾ ਭਰਾ, ਇਹ ਮਿੰਨੀ ਠੇਕੇਦਾਰ ਆ ਇਹ, ਠੀਕ ਆ। ਅੱਜ ਗੋਲ ਦਮਾਲਾ ਬੰਨ੍ਹ ਕੇ ਆਇਆ ਹੋਇਆ ਹੈ, ਉਹ ਵੀ ਮੇਰਾ ਭਰਾ, ਜਿਹੜੇ ਨਾਲ ਆਪਣੀ ਸਪੋਰਟ ਕਰਨਗੇ ਸਾਰੇ। ਇੱਕ ਉਹ ਵੱਡਾ ਭਰਾ ਖੜਾ ਸਾਡਾ, ਤੇ ਬਾਕੀ ਇੱਕ ਭਰਾ ਬਾਹਰ ਮਸਾਲਾ ਬਣਾਈ ਜਾਂਦਾ। ਬਾਬਾ ਜੀ ਆ ਗਏ ਆ। ਬਾਈ ਬਸ ਆ 5-7 ਮਿੰਟ ਹੀ ਲੱਗਦੇ ਆ ਜੀ।
ਹੈਲੋ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਮੈਂ ਵੀ ਆ ਗਿਆ ਹੁਣ ਵਲੌਗ 'ਚ, ਤੇ ਤੁਸੀਂ ਸਾਨੂੰ ਭੁੱਲ ਤਾਂ ਨਹੀਂ ਗਏ? ਇੰਨੇ ਦਿਨਾਂ ਬਾਅਦ ਵਲੌਗ ਲਿਆਂਦਾ ਤੇ ਛੁੱਟੀ ਕਰਨ ਦਾ ਵੀ ਮੌਕਾ ਮਿਲ ਗਿਆ ਅੱਜ।
ਹਾਂ, ਨੀਂਦ ਚੱਕਰ ਤੇ ਛੁੱਟੀ ਦਾ
ਹਾਂਜੀ, ਤੇ ਪੇਪਰ ਚੱਲਦੇ ਪਏ ਆ, ਪਰ ਉਹ ਮੈਂ ਫਿਰ ਸ਼ਾਮ ਨੂੰ ਦੇ ਆਊਂਗਾ। ਉਹਨਾਂ ਨੇ ਕਿਹਾ ਸੀਗਾ 1 ਵਜੇ ਆ ਜਿਓ, ਦੇ ਜਿਓ।
ਉਹ ਆਏ ਨਹੀਂ ਤੇਰੇ ਨਾਲ ਦੇ ਕੇ ਘਰ ਵਾਲੇ ਲੇਟ ਹੋ ਗਏ, ਘਰ ਵਾਲੇ
ਆਉਣ ਵਾਲੀ ਆ ਉਹ ਤਾਂ ਬਸ। ਸਹੀ ਗੱਲ ਆ, ਘਰ ਵਾਲੇ ਉਹ ਲੇਟ ਹੋ ਗਏ ਆ।
ਆਏ ਨਹੀਂ।
ਤੇ ਇੱਥੇ ਤਿਆਰੀਆਂ ਪੂਰੀਆਂ ਜੋਰਾਂ ਸ਼ੋਰਾਂ ਨਾਲ ਲੱਗੀਆਂ ਹੋਈਆਂ।
ਗੁਰਪਿਆਰ, 11:10 ਹੋ ਗਏ, 11:10 ਹੋ ਗਏ ਯਾਰ।
ਹੁਣ ਪਾਪਾ ਇੱਟਾਂ ਧੋਣ ਲੱਗੇ ਆ।
ਹਾਂ, ਇੱਟਾਂ ਆਪਾਂ
ਤੇ ਆ ਗੱਟਾ ਵੀ ਵਿਛਾ ਲਿਆ, ਇਹਨੂੰ ਧੋ ਕੇ ਰੱਖਾਂਗੇ। ਕਿੰਨੀਆਂ ਇੱਟਾਂ ਕੁ ਧੋਣ ਲੱਗੇ?
ਆਪਾਂ ਸੀ 8 ਸਾਰੇ, ਹਰੇਕ ਪਰਿਵਾਰ ਨੇ ਇੱਕ ਇੱਕ ਇੱਟ ਰੱਖੀ ਸੀ। ਤੇ ਠੇਕੇਦਾਰ ਕਹਿੰਦਾ ਵੀ ਐਂ ਕਰੋ, ਜਾਂ ਫਿਰ 8 ਬਣਦੀਆਂ ਸੀ, ਉਹ ਕਹਿੰਦਾ 8 ਨਹੀਂ, ਫਿਰ ਕਹਿੰਦਾ ਜਾਂ ਤਾਂ 11 ਹੀ ਕਰ ਲਓ। ਆਪਾਂ 11 ਕਰ ਲਈਆਂ।
ਅੱਛਾ, ਤੇ 11 ਕਰ ਲਤੇ ਆ ਤੇ ਧੋ ਫਿਰ, ਤਿਆਰੀ ਤਾਂ ਬਸ ਹੋ ਗਈ। ਇਹ ਵੀ ਆ ਗਏ ਨੇ ਹਨਾ।
ਉਹ ਖੜ ਜਾ ਉੱਧਰ।
ਤੇ ਅੰਸ਼ ਤੇ ਦਾਦੀ ਨੇ ਤਾਂ ਮੈਚਿੰਗ ਕਰ ਲਈ। ਕਿੱਧਰ ਗਿਆ ਹੈ?
ਉਹ ਲਾਸਟ ਤੇ ਰਹਿ ਗਿਆ।
ਅੰਸ਼ ਤੇ ਦਾਦੀ ਨੇ ਤਾਂ ਮੈਚਿੰਗ ਕਰ ਲਈ।
ਹਾਂ, ਮੈਂ ਮੈਚਿੰਗ ਕਰ ਲਈ।
ਫੜੀਆਂ ਕਿੱਥੇ ਰੱਖਣਾ? ਇੱਧਰ ਰੱਖ ਅੱਗੇ।
ਹੋਰ ਰੱਖ ਲੈ ਯਾਰ, ਇੱਕ ਮਿੰਟ ਰੁਕ ਜਾ। ਫੜਾਈ ਦੋ ਚਾਰ ਹੋਰ ਇੱਟਾਂ ਫੜਾ ਦੇ।
ਤਿਆਰੀਆਂ ਕਰੀ ਜਾਂਦੇ ਆ ਡੱਬਾ ਡੁੱਬਾ ਰੱਖਣ ਦੀ।
ਹੋਰ ਰੱਖਿਆ ਗਿਆ।
ਤੇ ਆਹ ਇੱਥੇ
ਬਸ ਫਿਰ ਠੀਕ ਆ, ਬਸ ਠੀਕ ਆ।
ਗਟਕਾ ਵੀ ਆ ਗਿਆ, ਕੁੱਟੀ ਜਾਂਦੇ ਆ।
ਹਾਂ, ਬੜਾ ਉਹ ਫਿਰ ਵੀ ਪਾਇਆ ਮੈਂ ਸੱਚ ਦੀ ਕਰਕੇ ਬੈਠ ਕੇ ਮਾਰ ਮਾਰੇ ਹਾਂਜੀ।
ਪਾਣੀ ਦੇ ਸੀ।
ਇਹ ਤਾਂ ਮੰਗਣੀ
ਇਹ ਤਾਂ ਮਿਲਾਉਣੀ ਆ, ਹੋਰ ਚਿੱਟਾ ਕਦੇ ਨਾ ਰੱਖਾਂ ਭਰ ਕੇ ਲਿਆਈ ਬੱਟੂ ਗਿੱਲਾ ਕਰਕੇ।
ਪੱਟੀਆਂ ਜਾਣਗੀਆਂ।
ਗੁਰ ਤੇ ਅਮਰਦਾਸ ਰਾਮਦਾਸ ਹੋ ਸਹਾਇ ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਸ੍ਰੀ ਹਰਿ ਕ੍ਰਿਸ਼ਨ ਤੇ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧਿ ਆਵੈ ਧਾਇ। ਸਭ ਥਈਂ ਹੋਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਈਂ ਹੋਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਬੋਲਣਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨੇ ਓਟਿਆਂ ਦੀ ਓਟ, ਨੇ ਆਸਰਿਆਂ ਦੇ ਆਸਰੇ, ਚਵਰ ਤਖਤ ਸਤਰ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਜੋਦੜੀ ਗਰੀਬ ਨਵਾਜ਼ ਮਹਾਰਾਜ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਦਰ ਕਰਦੇ ਪ੍ਰੀਤਵਾਨ ਦਰ ਕਰਦੇ ਸੇਵਕ ਭਾਈ ਸਾਹਿਬ ਭਾਈ ਸਰਦਾਰ ਪਿੱਪਲ ਸਿੰਘ ਤਥਾ ਸੇਵਕ ਪਰਿਵਾਰ ਵੱਲੋਂ ਰਲ ਮਿਲ ਇਕੱਤਰ ਹੋ ਕੇ ਘਰ ਪਰਿਵਾਰ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਕਿਸੇ ਮਨੋਕਾਮਨਾ ਨੂੰ ਲੈ ਕੇ ਭਾਵਨਾ ਨੂੰ ਲੈ ਕੇ ਤੇ ਜੋ ਨਵੇਂ ਮਕਾਨ ਤਿਆਰ ਕਰਨ ਲੱਗੇ ਨੇ ਇਸ ਵੇਲੇ ਨਹੀਂ ਰੱਖਣ ਲੱਗਿਆਂ ਆਪ ਜੀ ਤੋਂ ਆਗਿਆ ਮੰਗਦੇ ਨੇ। ਆਪ ਜੀ ਦੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਕਰਵਾਉਂਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨੀ, ਸੇਵਕ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀਆਂ ਕਲਾ ਕਰਨੀਆਂ, ਸੇਵਕ ਪਰਿਵਾਰ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਗੁਰਮਰਿਆਦਾ ਅਨੁਸਾਰ ਸੰਪੂਰਨ ਕਰਨੀਆਂ, ਅੰਗ ਸੰਗ ਸਹਾਈ ਹੋਣਾ, ਚੜ੍ਹਦੀਆਂ ਕਲਾ ਸੁੱਖ ਸ਼ਾਂਤੀ ਬਖਸ਼ਣੀ, ਮਿਸਤਰੀ ਮਜ਼ਦੂਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਅੰਗ ਸੰਗ ਸਹਾਈ ਹੋ ਕੇ ਸੇਵਕਾਂ ਦੇ ਕਾਰਜ ਰਾਸ ਕਰਨੇ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨੇ, ਆਉਣ ਵਾਲੇ ਆਦਾਂ ਵਿਆਦਾਂ ਉਪਾਦਾਂ ਦੁੱਖਾਂ ਕਲੇਸ਼ਾਂ ਵਿਘਨਾਂ ਦੇ ਨਾਸ਼ ਕਰ।
ਪਹਿਲਾਂ ਬਾਬਾ ਜੀ ਦਾ ਪ੍ਰਸ਼ਾਦ।
ਚਲੋ ਸਮਾਨ।
ਹਾਂ, ਪ੍ਰਸ਼ਾਦ ਫਿਰ ਮੈਂ ਤੇਲ ਵੀ ਫੜਾ ਦੂੰ।
ਹਾਂ,
ਆ ਜਾਓ ਜੀ, ਪਹਿਲਾਂ ਤੁਸੀਂ ਫੜਾਓ ਪਹਿਲਾਂ ਇੱਥੇ।
ਇੱਕ
ਤੁਸੀਂ ਥੋੜਾ ਜਿਹਾ ਖਲੋ।
ਉਹ ਪਰਾਂ ਪਰਲੀ
ਉਹ ਫੜਾਉਣੀ ਆ ਇੱਧਰ ਨੂੰ।
ਮੈਂ ਫੜਨਾ।
ਆ ਲਓ ਜੀ। ਉਹ
ਚਲੋ ਜੀ।
ਬਸ ਇੱਕ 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 ਹੀ। ਤੇਰਾ ਮੰਮੀ ਪਾਪਾ ਨਹੀਂ ਮੰਮੀ
ਇਹ ਆ ਦੋ ਕੁ ਘਰ ਆ ਨੇ ਪਰਲੇ,
ਕੋਈ ਨਹੀਂ।
ਚਲੋ ਚੱਲ ਤੁਸੀਂ ਰੈਡੀ ਨੂੰ ਆ ਜਾਓ।
ਇਹ ਆ ਦੋ ਤਿੰਨ ਆ ਪਰਲੇ ਇੱਧਰਲੇ।
ਬਸ ਉਹ ਉਹਨਾਂ ਨੂੰ ਆ ਜਾਓ ਇੱਧਰ, ਇੱਧਰ ਆ ਹਰਪ੍ਰੀਤ।
ਆ ਨਹੀਂ।
ਸਤਿ ਸ਼੍ਰੀ ਅਕਾਲ।
ਸਾਡਾ ਆਰਕੀਟੈਕਟ ਲੇਟ ਹੋ ਗਿਆ ਸਾਡਾ, ਨਹੀਂ ਅਸੀਂ ਰੱਖ ਲਈ ਆ।
ਕਿਵੇਂ ਅੱਜ ਨਹੀਂ ਰੱਖੀ? ਅੱਜ ਕੱਲ੍ਹ ਚੱਲ ਵਧੀਆ, ਵਧਾਈਆਂ ਬਈ ਤੈਨੂੰ ਬਹੁਤ ਬਹੁਤ।
ਨਹੀਂ ਉਹ ਹਜੇ ਗਟਕਾ ਤਾਂ ਪਾਉਣਾ ਇਹਨਾਂ ਨੇ ਇੱਕ ਵਾਰੀ।
ਅੱਛਾ ਅੱਛਾ,
ਚਲੋ ਅਸੀਂ ਅੱਜ ਨਹੀਂ ਰੱਖ ਲਈ, ਕਹਿੰਦੇ ਆ ਵੀ ਕੱਲ ਨੂੰ ਨਿਬੜ ਜੂਗਾ।
ਠੀਕ।
ਸ਼ਨੀਵਾਰ ਨਹੀਂ ਰੱਖਦੇ, ਅੱਜ ਰੱਖ ਲਈ। ਬਾਕੀ ਤਾਂ ਇੱਦਾਂ ਹੀ।
ਮੜ ਦੇ ਵਿੱਚ ਵੜ ਕੇ ਬਣਾ, ਵਿੱਚ ਵੜ ਜਾ ਉਧਰ ਦੀ।
ਪਟਾਈ ਤਾਂ ਕਰਦੀ ਆ।
ਘੁੰਮ ਫਿਰੋ।
ਆ ਵੇਖੋ, ਇੱਧਰ ਅਸੀਂ ਘੁੰਮੀ ਜਾਂਦੇ ਆ। ਕਿੱਧਰ ਗਿਆ ਉਹ? ਗਵਾਚ ਗਿਆ ਈ। ਕਿੱਧਰ ਗਿਆ? ਆ ਖੜਾ। ਮਜ਼ਾ ਆਉਂਦਾ ਕਿੰਨਾ। ਇਹ ਚੱਲ ਗੁਫਾ ਚ ਹਰ ਲਿਬੜ ਨਾ ਜਾਈ। ਛੁੱਟੀ ਕਰਾ ਲਈ ਅੱਜ ਅੰਸ਼ ਨਾ। ਓਏ ਭੱਜਿਆ ਹੀ ਜਾਂਦਾ। ਕਿੱਧਰ ਗਿਆ? ਉਹ ਜਾਂਦਾ ਆ। ਦਾਦੀ ਨੂੰ ਭਜਾਉਂਦਾ ਹੋਇਆ ਲੈ ਕੇ ਗਿਆ, ਕਹਿੰਦਾ ਲਿਆਓ ਮੈਂ ਕੁਛ ਵਿਖਾਉਣਾ।
ਲੰਘ ਉਹਨੇ ਵਿੱਚ ਦੀ ਲੰਘਣਾ ਏ, ਆਂਦਾ ਵੀ ਐ ਐ ਕਰਕੇ ਆਵੇ, ਸਾਰੇ ਵਿੱਚ ਦੀ ਲੰਘਣਾ ਆਵੇ।
ਕੀ ਕਹਿੰਦਾ? ਅੱਛਾ, ਚਲੋ ਤੁਸੀਂ ਵੀ ਵੇਖਿਓ ਅੰਦਰ ਜਾ ਕੇ
ਹਾਂ, ਆਵੇ ਅੰਜ ਵਿੱਚ ਦੀ ਲੰਘਣਾ ਹੈ। ਆਹ
ਲੋਰ ਵਿਊ।
ਆਹ ਕੁਛ ਆ।
ਆਹ ਭੱਜ ਗਿਆ।
ਅੱਛਾ, ਇਹ ਆ ਹੈ ਕਮਰਾ ਇੱਕ।
ਇਹ ਡਰਾਇੰਗ ਰੂਮ
ਇਹ ਡਰਾਇੰਗ ਰੂਮ ਆ, ਬੈਡਰੂਮ।
ਨਹੀਂ, ਇਹ ਲੌਬੀ ਹੈ।
ਇਹ ਲੌਬੀ ਆ। ਹਾਂ, ਲੌਬੀ ਇੱਧਰ ਹੀ ਬਣਨੀ ਸੀ ਨਾ।
ਹਾਂ,
ਆਹ ਹੋ ਗਿਆ ਤੇਰੇ ਪਾਪੇ ਦਾ ਕਮਰਾ, ਤੇਰੇ ਪਾਪੇ ਦਾ ਕਮਰਾ।
ਤੇ ਹੋ ਵੇਖ ਹਲ ਹੈ। ਨਹੀਂ, ਉਹ ਤਾਂ ਅਜੇ ਕੰਧ ਢਾਉਣ ਤੋਂ ਬਾਅਦ ਬਣੂਗਾ।
ਅੱਛਾ।
ਨੀਂਹ ਪੱਟੀ ਅਜੇ ਉਹਦੀ।
ਬਈ ਇੱਥੇ ਤਾਂ ਗੁੰਮ ਹੁੰਦਾ।
ਬਹੁਤ।
ਆ ਵੀ ਇਹਨਾਂ ਦੀ ਵੀ ਇੱਥੇ ਹੀ ਆ ਨੀ, ਆਪਾਂ ਨੀਵੀਂ ਥੋੜਾ ਪੱਟੀ ਜਾਂਦੀ, ਅਗਲਾ ਪੂਰੀ ਆ। ਆ ਵੀ ਆ ਉਹਨਾਂ ਦੀ ਨੀਵੀਂ।
ਕੀ ਪਤਾ ਹੋਰ ਥੱਲੇ ਹੋਵੇ।
ਹਾਂ।
ਨਹੀਂ ਨਹੀਂ, ਇਹ ਤਾਂ ਥੱਲੇ ਕੀ ਹੋਊ।
ਆ ਵਿਆ ਦੋਰੀ ਇਹਨਾਂ ਕੀਤੀ।
ਤੇ ਆ ਲੋਬੀ ਹੈ।
ਹਾਂ, ਇਹ ਸਾਡਾ
ਆ ਲੋ।
ਆ ਕੀ ਆ?
ਇਹ ਵੀ ਕਮਰਾ।
ਇਹ ਪਤਾ ਨਹੀਂ, ਸ਼ਾਇਦ ਰਸੋਈ ਤਾਂ ਉੱਧਰ ਆ ਪੌੜੀਆਂ ਕੋਲ।
ਰੱਖ ਲਈ ਨਹੀਂ ਫਿਰ ਹੈਂ?
ਹਾਂ, ਰੱਖ ਲਿਆ। ਹਾਂ, ਮਹਾਰਾਜ ਸੁੱਖ ਸਾਂਦ ਰੱਖੇ, ਰਹਿੰਦੀ ਦੁਨੀਆ ਤੱਕ ਹੁਣ ਤਾਂ ਵਸਦੇ ਰਹੀਏ।
ਚਲ ਵੰਸ਼ ਗਿਆ, ਉਹ ਮੇਰੀਆਂ ਚੱਪਲਾਂ ਲੱਭ ਗਏ ਦੋ ਜਣੇ। ਚਲ ਵਧੀਆ ਹੋ ਗਿਆ ਹੁਣ।
ਇੱਥੇ ਹੋਣਗੇ ਚੱਪਲਾਂ ਤੇ।
ਪੀ ਲੋ ਚਾਹ ਹੁਣ।
ਹੂੰ, ਆਈ ਬਸ।
ਚਾਹ ਪੀ ਪੂ ਕੇ ਤੇ ਫਿਰ ਚੱਲਦੇ ਘਰ।
ਹੋਰ ਲੱਭ ਲੈ।
ਦੋ ਲੱਖਾਂ ਰਹਿ ਗਈਆਂ ਤਾਂ ਦੋ ਲੱਖਾਂ ਲਾ ਪਾ ਕੇ।
ਹੈਂ, ਲੱਭ ਗਈਆਂ ਚੱਪਲਾਂ ਮੇਰੀਆਂ? ਤੇ ਤੇਥੋਂ ਮੇਰੀਆਂ ਚੱਪਲਾਂ ਨਹੀਂ ਲੱਭੀਆਂ ਗਈਆਂ ਹੈਂ? ਮੈਂ ਕਿੱਥੇ ਜਾਵਾਂ? ਮੈਂ ਨਹੀਂ ਜਾਣਾ ਪੁੱਤ ਉੱਥੇ।
ਉਹ ਵੈਸੇ ਵਿੱਚ ਉੱਥੇ ਹੀ ਆਂਦਾ, ਅੱਗੇ ਵੀ ਉਹ ਕਰਾ ਕਰ ਆਏ
ਨੀਆਂ ਲੈ ਕੇ ਗਿਆ ਕਿ ਸਾਨੂੰ ਹੁਣ ਦੇਣਾ।
ਪੁੱਤ, ਕਰ ਆਏ ਜਾ ਆਏ ਉੱਥੇ ਨੀਆਂ ਤੇ
ਨਹੀਂ, ਮੈਂ ਨਹੀਂ ਜਾਣਾ ਪੁੱਤ ਉੱਥੇ। ਕੀ ਕਰਨਾ ਦੱਸ ਪਹਿਲਾਂ ਮੈਨੂੰ। ਮੈਨੂੰ ਪਹਿਲਾਂ ਦੱਸ ਉੱਥੇ ਕੀ ਕਰਨਾ।
ਜਾ ਆਏ। ਵੇਖ ਵਿੱਚ ਫਿਰ
ਤੈਨੂੰ ਵਿਖਾਉਣ ਲੱਗਾ ਨਹੀਂ।
ਪੇਪਰ ਵੀ ਦੇਣ ਜਾਣਾ 1 ਵਜੇ। ਕਿੰਨਾ ਟਾਈਮ ਹੋ ਗਿਆ?
ਹਾਲੇ ਤਾਂ 11 ਹੀ ਵਜੇ, 12:30 ਵੱਜ ਚੱਲੇ, 12 ਵੱਜ ਚੱਲੇ।
ਹੈਂ? ਨੀਆਂ ਬਦਲੇ ਅੱਜ ਵੰਸ਼ ਨੇ ਛੁੱਟੀ ਮਾਰੀ ਹੈ।
ਲੈ ਚੱਲ।
ਪੇਪਰ ਹੁਣ।
ਹਾਂ, ਕੋਠੀ ਬਣਨ ਲੱਗੀ ਆ, ਬੜਾ ਇੱਕ ਰੂਮ ਬਣਨ ਲੱਗਾ।
ਥੱਕ ਗਿਆ।
ਲੈ, ਕਾਹਦੇ ਨਾਲ ਥੱਕ ਗਿਆ ਤੁਸੀਂ? ਤੂੰ ਪਸੀਨੇ ਨਾਲ ਐਵੇਂ ਭਿੱਜ ਗਿਆ।
ਇੱਧਰ ਚਾਹ ਪਾਣੀ ਦਾ ਟਾਈਮ ਹੋ ਗਿਆ ਹੈ। ਪਾਪਾ ਸੇਵਾ ਕਰਦੇ ਹੋਏ।
ਚਾਹ ਪਿਆਈਏ ਚਾਹ। ਹਾਂ,
ਤੇ ਆ ਚਾਹ।
ਪਾਪਾ ਲੜਾਈ ਨਹੀਂ ਕਰਦਾ।
ਨਹੀਂ ਨਹੀਂ, ਤੈਨੂੰ ਇਹਨੂੰ ਅਕਲ ਨਹੀਂ ਆਉਂਦੀ।
ਚਾਹ ਖਤਮ ਹੋ ਗਈ?
ਨਹੀਂ ਹੈਗੀ ਆ।
ਡੈਡੀ ਨੂੰ ਪਾ ਦੇਣੀ ਖੋਲਦੇ ਸੀ।
ਉਹ ਵੀ ਆ, ਪਾਣੀ ਪੀ ਲਈਏ ਪਹਿਲਾਂ।
ਨਹੀਂ ਨਹੀਂ
ਪਾਣੀ ਨਹੀਂ ਅੱਜ ਗਲਾਸ ਗਲੂਸ
ਅੰਸ਼ ਓਏ, ਅੰਸ਼,
ਲਿਆਈਆਂ ਵੇ ਮੈਂ ਤਾਂ ਆਹ ਗਲਾਸ ਲੈ ਲਓ।
ਪਹਿਲਾਂ ਪੀ ਲਈ, ਮਕਾਇਆ।
ਅੰਸ਼, ਜਾ ਪਾਣੀ ਲੈ ਕੇ ਆ।
ਆਹ ਸੁੱਤਾ ਕੀ?
ਇਹਦੇ ਗੇੜੇ ਬਹੁਤ ਲਵਾਏ ਪਾਣੀ ਦੇ
ਆ ਚਾਹ ਪਹਿਲਾਂ।
ਆ ਗਲੀ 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 ਸੁੰਨੀ ਸੁੰਨੀ ਜੀ, ਹੁਣ ਵੇਖੀ ਕਾਂ ਹੁੰਦੀ ਤੇ ਅਸੀਂ ਆ ਗਏ।
ਆਈ ਰੌਣਕ ਲਾ ਦੇਣੀ।
ਰੋਜ਼।
ਕੀ ਹੈ?
ਕਹਿੰਦੇ ਇੱਥੇ ਸ਼ਾਂਤੀ ਰਹਿੰਦੀ। ਮੈਂ ਜਦੋਂ ਅਸੀਂ ਆ ਗਏ ਫਿਰ ਨਹੀਂ ਰਹਿੰਦੀ।
ਹਾਂ।
ਐਂ ਨਹੀਂ ਸ਼ਾਂਤੀ ਨਾ ਫਿਰ ਅਸੀਂ ਪਾਵਾਂਗੇ ਰੌਲਾ।
ਇੱਧਰ ਸਾਰਿਆਂ ਦੀ ਮੀਟਿੰਗ ਚੱਲੀ ਜਾਂਦੀ ਆ।
ਤੇ ਇਹਨਾਂ ਨੂੰ ਪੁੱਛ ਲੈ ਨੂੰ ਕਿ ਨਹੀਂ ਕੱਢਣੀ ਕੱਲ ਨੂੰ ਪਾ ਲਾਂਗੇ।
ਮੀਟਿੰਗ ਚੱਲੀ ਜਾਂਦੀ ਵੀ ਕੀ ਕੀਤਾ ਜਾਵੇ, ਉਹ ਨੀਆਂ ਰੱਖੀਆਂ ਗਈਆਂ।
ਆ ਲੈ ਫਿਰ ਭੱਜ ਗਿਆ। ਕਿੱਥੇ ਚੱਲਿਆ?
ਇਹ ਕਹਿੰਦਾ ਮੈਂ ਭੂਲ ਭੁਲਈਆ।
ਕਿੱਥੇ ਚੱਲਿਆ? ਕਹਿੰਦਾ ਭੂਲ ਭੁਲਈਏ 'ਚ ਚੱਲਿਆ।
ਹੈਂ, ਹੁਣ ਥੱਕ ਗਿਆ ਤੂੰ ਵਿਹਲਾ ਰਹਿ ਕੇ ਗਰਮੀ ਚ?
ਹਾਂ ਹਾਂ ਹਾਂ।
ਇਹਦਾ ਟਾਈਮ ਨਾ ਜੇ ਪੇਪਰ ਦਾ
1 ਵੱਜ ਗਿਆ।
12 ਵੱਜ ਗਏ।
ਉਦੋਂ ਜਾਣਾ।
ਹਾਂ, 1 ਵਜੇ ਪੂਰੇ ਛੱਡਣਾ।
12 ਵੱਜ ਗਏ।
1 ਵਜੇ ਦਾ 1:10 ਤੇ ਸ਼ੁਰੂ ਆ ਪੇਪਰ।
ਚਲੋ ਇਹ ਕਿਹੜੇ ਪੇਪਰ ਆ?
ਟੈਸਟ ਜੇ ਚੱਲੀ ਜਾਂਦੇ ਆ 20 ਨੰਬਰਾਂ ਦੇ।
ਲੋ ਬਈ, ਹੁਣ ਨੀਂਹ ਤਾਂ ਰੱਖਦੀ ਆ ਤੇ ਹੁਣ ਆਪਾਂ ਚੱਲਦੇ ਆ ਘਰ ਨੂੰ।
ਨੀ ਨੀ ਰੱਖਦੀ ਵੰਸ਼ ਨੇ ਵੀਡੀਓ ਕੋਈ ਸਿੱਧੀ ਬਣਾਈ ਨਹੀਂ।
ਹਾਂ, ਵੀਡੀਓ ਕੋਈ ਸਿੱਧੀ ਨਹੀਂ ਬਣਾਈ ਤੂੰ, ਇਹਦਾ ਤੈਨੂੰ ਬਾਅਦ ਚ ਪਤਾ ਲੱਗੂਗਾ।
ਕਿਉਂ ਨਹੀਂ ਬਣਾ ਸਿੱਧੀ ਵੀ ਬਣਾਈ ਆ,
ਹਾਂ
ਇਹ ਹੁਣ ਤੇਰੀ ਰੱਜ ਜਦੋਂ ਤੇਰੇ ਪਾਪਾ ਨੇ ਵੀਡੀਓ ਵੇਖੀ, ਹੁਣ ਤੇਰੀ ਸ਼ਾਮ ਆਉਣੀ ਰਾਤ ਨੂੰ।
ਉੱਤੀ ਸ਼ਾਰਟ ਵੀ ਬਣਾਈ।
ਹਾਂ, ਬਾਅਦ ਚ।
ਤੇ ਹੁਣ ਮੈਂ ਚੱਲਦਾ, ਮੇਰਾ ਪੇਪਰ ਆ ਤੇ ਪਾਪਾ ਚਲੋ ਬਾਈ।
ਅੱਛਾ, ਲੈ ਵੀ ਕੋਚ ਸਾਹਿਬ ਆਪ ਅੱਗੇ ਹੋਇਆ, ਕਹਿੰਦਾ ਠੇਕੇਦਾਰ ਕਹਿੰਦਾ ਵੀ ਮੈਂ ਕੱਢਦਾ ਯਾਰ ਨਹੀਂ ਹੈ ਇਹਨਾਂ ਨੂੰ ਵੱਲ ਨਹੀਂ। ਤੇ ਆ ਵੀ ਅੱਜ ਦੀ ਦਿਹਾੜੀ ਵੀ ਨੀਆਂ ਦੇ ਲੇਖੇ ਲੱਗ ਗਈ ਸਾਡੀ। ਤੇ ਹਾਂ, ਆਓ ਕਹਿੰਦੇ ਵੀ ਅਸੀਂ ਤਾਂ ਚੱਲੇ ਆ।
ਹੈਂ? ਹਾਂ, ਇਹ ਕਹਿੰਦੇ ਸਾਡਾ ਟਾਈਮ ਹੋ ਗਿਆ। ਠੇਕੇਦਾਰ ਕਹਿੰਦਾ ਵੀ ਮੈਂ ਤੁਹਾਨੂੰ ਕੰਮ ਕਰਕੇ ਦਿਖਾਉਣਾ। ਆਹ ਕਮਰੇ ਜਿਹੇ ਨੇ ਉਲਝਾ ਲਿਆ ਅੱਜ ਤਾਂ। ਆਹ ਤਾਂ ਸਾਰੇ ਨੀਂਹ ਪਹਿਲਾਂ ਕੱਢੀ ਹੋਈ ਸੀ ਤੇ ਆਹ ਕਮਰੇ ਜਿਹੇ ਨੇ ਉਲਝਾ ਲਿਆ। ਤੇ ਇਧਰ ਟਿੱਬੇ ਲਾਤੇ ਬਈ ਮਿੱਟੀ ਦੇ ਸਾਰੇ, ਦੇਖ।
ਕਿੰਨੇ ਕੁ ਰਹਿ ਗਏ?
ਬਸ ਐਂਡ ਜੀ ਦੀ ਹੈ ਕੰਮ ਹੁਣ ਤਾਂ।
ਬਸ ਬਸ, ਇਹ ਥੱਲੋਂ ਚੱਲਦੇ ਚੁਲਦੇ ਨਹੀਂ ਨਾ, ਰੇਸ ਹੀ ਨਹੀਂ ਕਰਦੇ।
ਆ ਗਏ। ਹਾਂਜੀ, ਚਲੋ ਠੀਕ ਆ ਜੀ। ਤੇ ਅੱਜ ਦੇ ਵਲੌਗ ਨੂੰ ਆਪਾਂ ਇੱਥੇ ਕਰਦੇ ਆਂ ਐਂਡ। ਅੱਜ ਆਪਾਂ ਨੀਂਹ ਰੱਖ ਲਈ ਆ, ਬਾਬਾ ਜੀ ਤੋਂ ਅਰਦਾਸ ਕਰਾ ਲਈ ਆ, ਤੇ ਕੱਲ੍ਹ ਨੂੰ ਇਹ ਥੱਲੇ ਗਟਕਾ ਵਗੈਰਾ ਪਾਉਣਗੇ, ਕੁੱਟ ਕਟਾਈ ਕਰਨਗੇ, ਤੇ ਫਿਰ ਪਰਸੋਂ ਤੋਂ ਫਿਰ ਇਹ ਇੱਟਾਂ ਦੀ ਚਿਣਾਈ ਸ਼ੁਰੂ ਕਰ ਦੇਣਗੇ। ਠੀਕ ਹੈ ਜੀ। ਤੇ ਸਾਰੀਆਂ ਵੀਡੀਓ ਆਪਾਂ ਤੁਹਾਨੂੰ ਵਿਖਾਵਾਂਗੇ, ਨੀਂਹ ਤੋਂ ਲੈ ਕੇ ਕੋਠੀ ਦੇ ਐਂਡ ਤੱਕ ਸਾਰਾ ਪ੍ਰੋਪਰ ਕੰਮ ਕਿੱਦਾਂ ਆਪਾਂ ਕੀਤਾ। ਤੇ ਤੁਸੀਂ ਬਸ ਸਾਨੂੰ ਸਪੋਰਟ ਫੁੱਲ ਕਰਦੇ ਰਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।